ਪਰ ਸੋਗਾ ਐਸੀ ਤੇ ਇੱਕ ਦਿਨ ਆਪਾਂ ਮੈਂ ਸਕੂਲੇ ਵੀ ਸਾਡੇ ਫੰਕਸ਼ਨ ਸੀ ਐਨਵਲ ਫੰਕਸ਼ਨ ਤੇ ਉਥੇ ਮੈਂ ਸਟੈਂਡ ਅਪ ਕੋਮੇਡੀ ਕੀਤੀ ਸੀ ਉਹ ਫਿਰ ਮੈਂ ਕਹਾ ਹੀ ਵੀ ਹਾਂਜੀ ਹਾਂਜੀ ਸਾਸਰੀਕਾਲ ਵਿਆਹ ਵਿੱਚ ਹਾਂਜੀ ਹਾਂਜੀ ਸਾਸਰੀਕਾਲ ਕੀ ਹਾਲ ਚਾਲ ਆ ਉਹ ਸਾਰੇ ਠੀਕ ਠਾਕ ਜੇ ਮੇਰਾ ਨਾਮ ਆ ਸਰਦਾਰ ਕਿੱਡ ਤੇ ਜਿੰਨੇ ਜਨੇ ਮੈਨੂੰ ਪਛਾੜ ਲਿਆ ਉਹ ਇੱਕ ਵਾਰ ਤੜੀ ਜਰੂਰ ਪਹਿਲਾ ਸ਼ੌਕ ਹੀ ਤੇ ਉਹਨਾਂ ਦਾ ਕੋਈ ਮਤਲਬ ਸਾਰਾ ਨਹੀਂ ਦੇ ਸਕਿਆ ਤੇ ਬਾਅਦ ਚ ਮੇਰੇ ਪਾਪਾ ਨੂੰ ਲੱਗਾ ਵੀ ਮੈਂ ਕੁਝ ਕਰ ਸਕਦਾ ਹਾਂ ਤੇ ਫਿਰ ਉਹਨਾਂ ਨੇ ਮੈਨੂੰ ਇਹ ਰਾਹ ਚ ਪਾਇਆ ਤੇ ਹੁਣ ਮੈਂ ਇੱਥੇ ਤੱਕ ਪੁੱਜਿਆ ਹਾਂ ਹਲੋ ਕੋਈ ਗੱਲ ਵਿੱਚਾਨੂੰ ਵੀ ਮੋਲ ਲੱਭ ਲੱਭ ਜੇ ਤੇ ਆਪਾਂ ਉਹਨੂੰ ਮਤਲਬ ਬਣਾ ਲੈਂਦੇ ਆ ਜੋਕ ਬਣਾ ਲੈਂਦੇ ਆ ਤੇ ਜਾਂ ਆਪਾਂ ਵੀਡੀਓ ਤੇ ਬਣਾ ਸਕਦੇ ਆ ਤੇ ਬਸ ਉਹ ਗੱਲ ਵਿੱਚ ਹਿਊਮਰ ਹੋਣਾ ਚਾਹੀਦਾ ਵਾ ਹਾਂ ਗੱਲ ਕਰੋ ਵਧੀਆ ਕਰੋ ਤੇ ਥੋੜੀ ਕਰੋ ਕੋਈ ਨਾ ਕੋਈ ਵੀਰ ਜੀ ਗੱਲ ਸ਼ੇਅਰ ਕਰੋ ਵੀ ਇੱਕ ਵਾਰੀ ਮੇਰੇ ਪਾਪਾ ਦੀ ਦੁਕਾਨ ਤੇ ਆਈ ਇੱਕ ਬੀਬੀ ਬੀਬੀ ਕਹਿੰਦੀ ਉਹ ਡਾਕਟਰ ਸਾਹਿਬ ਮੇਰੇ ਢਿੱਡ ਫਿੱਟ ਬੜੀ ਹੁੰਡੀਆ ਉਹ ਮੈਨੂੰ ਗੈਸ ਦੇ ਕੈਪਸੂਲਾਂ ਦਾ ਪਤਾ ਦੋ ਤੇ ਮੇਰਾ ਡੈਡੀ ਕਹਿੰਦਾ ਉਹ ਬੀਬੀ ਸਿਲੰਡਰ ਉਹ ਗੈਸ ਵਾਲੀ ਕਾਪੀ ਲਈ ਆ ਹੋਰ ਆਪਾਂ ਬੜੀ ਦੂਰ ਦੁੱਖ ਪਰ ਮਤਲਬ ਉਹਨੂੰ ਪ੍ਰੋਮੋਸ਼ਨ ਵਾਸਤੇ ਬੁਲਾਉਂਦੇ ਆ ਤੇ ਹੋਰ ਆਪਾਂ ਜਾਣੇ ਆ ਤੇ ਮੇਰੇ ਨਾਲ ਬੜੇ ਲੋਕ ਜੁੜੇ ਦਿੰਦੇ ਆ ਉਹ ਯੂ ਐਸ اے ਕੈਨੇਡਾ ਅਮਰੀਕਾ ਐ ਮੈਂ ਲਾਈਵ ਹੋ ਨਾ ਰਹਾ ਨੂੰ ਤੇ ਉੱਥੇ ਵੀ ਮੇਰੇ ਲੋਕ ਮੇਰਾ ਬੜਾ ਪਿਆਰ ਕਰਦੇ ਆ ਨਾ ਤੇ ਮੇਰੇ ਕੋਈ ਰੋਟੀ ਨਹੀਂ ਪਹੁੰਚਦਾ ਕੋਈ ਕੋਹ ਨਹੀਂ ਕਹਿੰਦਾ ਇਹ ਲੰਮੇ ਭੈੜਾ ਨੂੰ ਜੋ ਕਰਨਾ ਕਰ ਕੋਈ ਕੋਹ ਨਹੀਂ ਕਹਿੰਦਾ ਫਿਰ ਭੁੱਖਾ ਹੀ ਰਹਿ ਜਾਂਦਾ ਹੂੰ ਜੇ ਮੰਗੀਏ ਚਾਰ ਪੰਜ ਵਰੀ ਕਹਣਾ ਹੀ ਪੈਂਦਾ ਵਾ ਫਿਰ 2 2 2 2 2 ਕਿਤੇ ਇਹ ਲਤਾ ਛੋਟੀ ਆ ਕਿਉਂਦੀ ਆ ਵਾ ਲੰਬੀ ਆ ਕਿਉਂ ਨਹੀਂ ਹੁੰਦੀ ਆ ਮੈਂ ਕਹਾਂ ਮੈਡਮ ਜੀ ਮੈਂ ਕਹਾਂ ਮੈਡਮ ਜੀ ਜੋ ਕੁਦਰਤ ਨੇ ਬਣਾਇਆ ਉਹ ਨਾ ਸਾਰਾ ਕੋ ਆਪਣੇ ਹਿਸਾਬ ਕਿਤਾਬ ਨਹੀਂ ਬਣਾਇਆ ਵਾ ਤੇ ਇੱਕ ਦਿਨ ਇੱਕ ਬੰਦਾ ਆ ਉਹ ਲਾਈਵ 'ਚ ਆਇਆ ਤੇ ਕਹਿੰਦਾ ਉਹ ਪੁੱਤ ਮੈਨੋਂ ਮੈਂ ਹੱਸਿਆ ਹੀ ਨਹੀਂ ਕਦੀ ਆਪਣੀ ਲਾਈਫ ਵਿੱਚ ਹੈ ਤੇ ਤੂੰ ਮੈਨੂੰ ਅੱਜ ਬੜਾ ਹੱਸਾਇਆ ਹੱਸ-ਹੱਸ ਦੋਰਾ ਕਰਤਾ ਲਾਈਵ ਵਿੱਚ ਕਹਿੰਦਾ ਤੇ ਉਹ ਕਹਿੰਦੇ ਜੀ ਵੀ ਮੈਂ ਤੁਹਾਡੀ ਵੀਡੀਓ ਹੀ ਵੇਖਦਾ ਹਾਂ YouTube ਤੇ Instagram ਤੇ ਤੇ ਜਿੰਨੇ ਸਾਨੂੰ ਵੇਖਣ ਦੇ ਸਰੋਤੇ ਉਹ ਵੀ ਸਾਡੇ YouTube ਤੇ ਸਰਦਾਰ ਗਿੱਟ ਚੈਨਲ ਉਹ ਉਹ ਜਾ ਕੇ ਜਿਹੜਾ ਸਬਸਕ੍ਰਾਈਬ ਕਰ ਤੇ ਵੇਖਣ ਛੂਟ ਕਰ ਦਿੰਦੇ ਆ ਤੇ ਬਾਹਰ ਸਾਡੇ ਪੇੜ ਦੇ ਬਥੇਰੇ ਮਤਲਬ ਹੈਗੇ ਆ ਦੋਸਤ ਗੁਰਪ੍ਰੀਤ ਜੀ ਤੇ ਹੈਪੀ ਜੀ ਤੇ ਉਹ ਵੀ ਆਨੂੰ ਮਤਲਬ ਸਾਡਾ ਵੀਡੀਓ ਹੀ ਬਣਾਉਂਦੇ ਆ ਤੇ ਤੁਸੀਂ ਵੇਖਿਆ ਹੀ ਹੋਵੇਗਾ ਤੇ ਉਹ ਬੜਾ ਸਪੋਰਟ ਕਰਦੇ ਆ ਗੋਡ ਗਿਫਟਡ ਹੁੰਦਾ ਤੁਸੀਂ ਵੀ ਜਾਣਦੇ ਹੋਗੇ ਹਨ ਤੇ ਬੱਚਾ ਜਦੋਂ 4 ਸਾਲ ਦਾ ਸੀ ਅੱਜ ਦੀ ਏਜ 8.5 9 ਸਾਲ ਆ 4 ਸਾਲ ਤੋਂ ਮੈਨੂੰ ਥੋੜਾ ਲੱਗ ਰਿਹਾ ਸੀਗਾ ਕਿ ਮਤਲਬ ਇਹ ਇਸ ਤਰ੍ਹਾਂ ਕਰ ਸਕਦਾ ਨਾ ਸਟੈਂਡ ਅਪ ਕਰ ਸਕਦਾ ਕਿਉਂਕਿ ਇਹ ਘਰ 'ਚ ਵੀ ਮਤਲਬ ਹਿਮਰ ਕੁਛ ਨਾ ਕੁਛ ਗੱਲ ਜੇ ਆਪਾਂ ਅੱਗੋਂ ਹੀ ਗੱਲ ਕਰਨੀ ਤਾਂ ਤਾਂ ਇਹਨੇ ਉਲਟ ਜਵਾਬ ਦੇਣਾ ਇੱਕ ਵਾਰ ਤੇ ਫਿਰ ਇਹਨੇ ਮੁਸਕਰਾ ਦੇਣਾ ਤੇ ਫਿਰ ਮੈਨੂੰ ਲੱਗਾ ਕਿ ਕੁਝ ਕਰ ਸਕਦਾ ਤੇ ਮੈਨੂੰ ਵੀ ਸ਼ੁਰੂ ਤੋਂ ਇਹ ਰੁਝਾਨ ਸੀਗਾ ਕੋਮਿਕ ਕੋਮੇਡੀ ਵੱਲ ਦਾ ਕਿਉਂਕਿ ਲੋਕ ਪਿਆਰ ਬੜਾ ਕਰਦੇ ਆ ਤੇ ਲੋਕ ਤੁਹਾਨੂੰ ਪਤਾ ਅੱਜ ਦੇ ਸਟ्रेस ਭਰੇ ਮਾਹੌਲ 'ਚ ਸਾਰੇ ਹੱਸਣਾ ਚਾਹੁੰਦੇ ਆ ਤੇ ਬਸ ਆਪਾਂ ਨਿੱਕਾ ਜਿਹਾ ਯਤਨ ਕਰ ਰਹੇ ਆ ਕਿ ਲੋਕ ਖੁਸ਼ ਰਹਿਣ ਤੇ ਲੋਕ ਵੀ ਬੜਾ ਪਰਵਾਹ ਹੁੰਗਾ ਰਾ ਦਿੰਦੇ ਆ ਤੇ ਮੈਸੇਜ ਕਰਦੇ ਆ ਫੋਨ ਵੀ ਕਰਦੇ ਆ ਤੇ ਮਤਲਬ ਬੜਾ ਪਿਆਰ ਕਰਦੇ ਆ ਬੱਚੇ ਨੂੰ ਤੇ ਖੁਸ਼ ਹੋ ਕੇ ਕਹਿੰਦੇ ਆ ਕਿ ਮਤਲਬ ਤੁਸੀਂ ਸਾਨੂੰ ਹਸਾਉਂਦੇ ਹੋ ਫਿਰ ਮਨ ਨੂੰ ਬੜੀ ਤਸੱਲੀ ਤੇ ਖੁਸ਼ੀ ਹੁੰਦੀ ਨਾ ਲੈਵਲ ਤੇ ਕੁਝ ਅਚੀਵ ਕਰਨਾ ਨਾ ਤੇ ਉਹਦਾ ਪੇਪਰ ਵਰਕ ਬੜਾ ਜ਼ਰੂਰੀ ਆ ਚਲੋ ਆਪਾਂ ਰੈਂਡਮਲੀ ਵੀ ਕੁਝ ਕਰ ਸਕਦੇ ਆ ਨਾ ਬਟ ਪੇਪਰ ਵਰਕ ਜੇ ਆਪਾਂ ਪਹਿਲਾਂ ਕਰ ਲਈਏ ਥੋੜਾ ਜੋ ਵੀ ਆਪਾਂ ਉਹਨੂੰ ਨੋਟ ਕਰ ਲਈਏ ਫਿਰ ਉਹ ਜਿਹੜੀਆਂ ਵੀ ਆਪਾਂ 25 ਵਗੈਰਾ ਕਹਿਣੇ ਹੁੰਦੇ ਆ ਉਹ ਮਤਲਬ ਸਕਿਪ ਨਹੀਂ ਹੁੰਦੇ ਫਿਰ ਦਿਮਾਗ ਚੋਂ ਤੇ ਇਸ ਲਈ ਥੋੜਾ ਉਹਨੂੰ ਲਿਖ ਲਈਦਾ ਕਿ ਉਮਰ ਤੇ ਆਪਣੇ ਆਸ-ਪਾਸੋਂ ਹੀ ਮਿਲ ਜਾਂਦਾ ਕੁਛ ਇਹ ਹੀ ਉਮਰ ਕ੍ਰੀਏਟ ਕਰਦਾ ਵਾ ਕੁਛ ਇਹ ਆਪਣੇ ਮਾਹੌਲ ਚੋਂ ਲੈ ਆਉਂਦਾ ਕੁਛ ਮੈਂ ਲੈ ਆਉਂਦਾ ਤੇ ਫਿਰ ਆਪਾਂ ਤਾਣਾ ਬਾਣਾ ਬੁਣ ਕੇ ਸਾਡੀ ਟੀਮ ਨਾਲ ਸਾਡੇ ਨਾਲ ਸਾਡੇ ਪਿੰਡ ਤੋਂ ਮੁੰਡਾ ਗੁਰਪ੍ਰੀਤ ਸਿੰਘ ਆ ਤੇ ਨਾਲ ਉਹਨਾਂ ਦੇ ਬ੍ਰਦਰ ਹਰਪ੍ਰੀਤ ਸਿੰਘ ਹੈਪੀ ਉਹ ਵੀ ਸਾਨੂੰ ਬੜਾ ਸਪੋਰਟ ਕਰਦੇ ਆ ਦੋਵੇਂ ਟੀਮ ਵਾਂਗੂ ਆਪਾਂ ਚੱਲ ਰਹੇ ਆ ਤੇ ਇਸ ਤਰ੍ਹਾਂ ਹੀ ਬਸ